ਸਾਨੂੰ ਸਾਰਿਆਂ ਨੂੰ ਇਹ ਜਿਹੜਾ ਕਿਸਾਨ ਅੰਦੋਲਨ ਆ, ਇਹਦਾ ਸਮਰਥਨ ਕਰਨਾ ਚਾਹੀਦਾ ਔਰ ਸਾਡੇ ਸਮੂਹ ਦਰਬਾਰ ਸਾਹਿਬ ਦੇ ਕਿ ਟੋਟਲੀ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਰਾਗੀ ਸਿੰਘ ਕਿਸਾਨ ਅੰਦੋਲਨ ਦਾ ਸਮਰਥਨ ਕਰਦੇ ਨੇ ਔਰ ਜੋ ਸਰਕਾਰ ਨੇ ਕਾਇਰਤਾ ਦਿਖਾਈ ਹੈ, ਜੋ ਬਹੁਤ ਗਲਤ ਕਾਰਵਾਈ ਕੀਤੀ, ਉਹਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਅਰਦਾਸ ਕਰਦੇ ਹਾਂ ਸਾਰੇ ਕਿ ਗੁਰੂ ਸਾਹਿਬ ਕਿਰਪਾ ਕਰਨ, ਇਸ ਅੰਦੋਲਨ ਨੂੰ ਜਿੱਤ ਬਖਸ਼ਣ। ਔਰ ਇਹ ਸਾਨੂੰ ਯਕੀਨ ਆ ਕਿ ਪੰਜਾਬ ਅਜੇ ਤੱਕ ਕਦੀ ਹਾਰਿਆ ਹੀ ਨਹੀਂ, ਜਿੱਤਦਾ ਹੈ, ਕਿਉਂਕਿ ਪੰਜਾਬ ਤੇ ਬਖਸ਼ਿਸ਼ ਆ, ਰਹਿਮਤ ਆ ਗੁਰੂਆਂ ਪੀਰਾਂ ਦੀ। ਸੋ ਸਤਿਗੁਰੂ ਜੀ ਰਹਿਮਤ ਕਰਨ, ਅਸੀਂ ਸਾਰੇ ਇਕਮੁੱਠ ਹੋ ਕੇ ਤੇ ਇਸ ਅੰਦੋਲਨ ਦਾ ਸਮਰਥਨ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰਾਂ ਨੂੰ ਪਤਾ ਲੱਗ ਜਾਵੇ ਕਿ ਪਬਲਿਕ ਦੀ ਕੀ ਤਾਕਤ ਹੁੰਦੀ ਹੈ। ਤੇ ਇਸ ਕਰਕੇ ਜੋ ਵੀ ਕਾਰਵਾਈ ਕੀਤੀ ਹੈ ਸਰਕਾਰ ਨੇ, ਇਹ ਬਹੁਤ ਨਿੰਦਣਯੋਗ ਹੈ। ਸੋ ਸਤਿਗੁਰੂ ਜੀ ਰਹਿਮਤ ਕਰਨ, ਉਹਨਾਂ ਨੂੰ ਸੁਮੱਤ ਬਖਸ਼ਣ ਔਰ ਅਸੀਂ ਸਮੂਹ ਰਾਗੀ ਸਿੰਘ ਜਿਹੜੇ ਆ, ਕਿਸਾਨੀ ਅੰਦੋਲਨ ਦਾ ਦਿਲੋਂ ਹਮਾਇਤ ਕਰਦੇ ਹਾਂ ਔਰ ਇਹਨਾਂ ਦੇ ਨਾਲ ਖੜ੍ਹੇ ਹਾਂ, ਖੜ੍ਹੇ ਰਵਾਂਗੇ ਔਰ ਅਰਦਾਸ ਵੀ ਕਰਦੇ ਹਾਂ ਸੁਖਕਰਨ ਸਿੰਘ ਦੀ, ਸਤਿਗੁਰੂ ਉਹਨਾਂ ਨੂੰ ਵੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਸੋ ਇਸ ਕਰਕੇ ਸਾਰਿਆਂ ਕਿਸਾਨਾਂ ਨੂੰ, ਦੇਸ਼ ਦੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਆਓ ਰਲ ਕੇ, ਜੇ ਇਹ ਅਸੀਂ ਹੱਲਾ ਨਾ ਮਾਰਿਆ ਤੇ ਇਹ ਸਰਕਾਰਾਂ ਇਸੇ ਤਰ੍ਹਾਂ ਸਾਡੇ ਨਾਲ ਰਿਆਇਤ ਕਰਦੀਆਂ ਰਹਿਣਗੀਆਂ।
ਅੱਜ ਅਸੀਂ ਜਿਹੜਾ ਆਪਾਂ ਸਾਰਿਆਂ ਨੂੰ ਆਪਾਂ ਨੂੰ ਪਤਾ, ਆਪਾਂ ਦੇਖ ਰਹੇ ਹਾਂ ਕਿ ਕਿਸਾਨ ਸੰਘਰਸ਼ ਜਿਹੜਾ ਚੱਲ ਰਿਹਾ, ਕਿਸਾਨੀ ਤੇ ਜਿਹੜਾ ਤਸ਼ੱਦਦ ਹੋ ਰਿਹਾ, ਜਿਹੜਾ ਇਹ ਦਬਾਅ ਬਣਿਆ ਸਰਕਾਰਾਂ ਦਾ, ਪਿਛਲੇ ਕੋਈ ਸਮਾਂ ਪਹਿਲਾਂ ਵੀ ਕਿੰਨੀ ਜੱਦੋ-ਜਹਿਦ ਨਾਲ, ਕਿੰਨਾ ਸੰਘਰਸ਼ ਕਰਕੇ, ਕਿੰਨਾ ਲੰਮਾ ਸਮਾਂ, ਕਿੰਨਾ ਜਾਨੀ ਤੇ ਮਾਲੀ ਨੁਕਸਾਨ ਕਿਸਾਨ ਵੀਰਾਂ ਦਾ ਹੋਇਆ ਅਤੇ ਕਿੰਨੀ ਜੱਦੋ-ਜਹਿਦ ਨਾਲ ਕੇਂਦਰ ਸਰਕਾਰ ਤੋਂ ਉਹ ਬਿੱਲ ਜਿਹੜੇ ਆ ਰੱਦ ਕਰਵਾਏ ਸੀ। ਸਰਕਾਰ ਨੇ ਵਾਅਦਾ ਕੀਤਾ ਸੀ, ਮੋਦੀ ਸਰਕਾਰ ਨੇ, ਕਿ ਅਸੀਂ ਇਹ ਬਿੱਲ ਰੱਦ ਕਰਦੇ ਤੇ ਕਿਸਾਨ ਆਪੋ ਆਪਣੇ ਉੱਥੋਂ ਜਿਹੜਾ ਮੋਰਚਾ ਚੱਲਿਆ ਸੀ ਬਹੁਤ ਲੰਮਾ ਸਮਾਂ ਤੇ ਕਿਸਾਨ ਆਪੋ ਆਪਣੇ ਘਰਾਂ ਨੂੰ ਆ ਗਏ ਸੀ। ਪਰ ਕੇਂਦਰ ਸਰਕਾਰ ਨੇ ਜਿਹੜਾ ਵਾਅਦਾ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਮੁੱਕਰਨਾ, ਉਹ ਬਹੁਤ ਮੰਦਭਾਗਾ ਹੈ। ਤੇ ਕਿਸਾਨੀ ਜਿਹੜੀ ਆ ਬਹੁਤ ਜਿਹੜੀ ਆ ਕਰੜੀ ਕਿਸਾਨ ਦੀ ਤਪੱਸਿਆ ਵਾ ਇੱਕ। ਕਿਸਾਨੀ ਜਿਹੜੀ ਆ ਉਹ ਇੱਕ ਆਮ ਕਿੱਤੇ ਵਾਂਗ ਨਹੀਂ ਹੈ, ਇਕੱਲਾ ਰੁਜ਼ਗਾਰ ਨਹੀਂ ਆ। ਕਿਸਾਨੀ ਜਿਹੜੀ ਆ ਉਹ ਸਾਡਾ ਜਿਹੜਾ ਅਨਾਜ ਆ, ਸਾਡਾ ਜੀਵਨ ਉਹ 'ਤੇ ਨਿਰਭਰ ਕਰਦਾ ਹੈ। ਉਹ ਇੱਕ ਕਿਸਾਨ ਦੀ ਜਿਹੜੀ ਬਹੁਤ ਵੱਡੀ ਮਸ਼ੱਕਤ ਆ ਕਿ ਬਹੁਤ ਥੋੜ੍ਹਾ ਉਹਦੇ ਵਿੱਚ ਉਹਨੂੰ ਲਾਭ ਆ ਤੇ ਕਿਸਾਨ ਜਿਹੜਾ ਵਾ ਉਹ ਸਾਡਾ ਸਾਰਿਆਂ ਦਾ, ਸਾਰੇ ਸੰਸਾਰ ਦਾ ਅਨਾਜ ਦੇ ਨਾਲ ਢਿੱਡ ਭਰਦਾ ਹੈ। ਬੜੀ ਮੁਸ਼ੱਕਤ ਦੇ ਨਾਲ ਉਹ ਆਪਣੀ ਉਹ ਕਿਰਤ ਵਿਰਤ ਕਰਦਾ ਹੈ। ਇਹ ਕਿਸਾਨ ਦੀ ਜਿਹੜੀ ਹੋਂਦ ਆ, ਇਕੱਲੀ ਕਿਸਾਨੀ ਖੇਤੀ ਦਾ ਜਿਹੜਾ ਵਪਾਰ ਕਰਕੇ ਨਹੀਂ, ਕਿਸਾਨ ਦੀ ਜਿਹੜੀ ਹੋਂਦ ਆ ਉਹਨੂੰ ਖਤਰਾ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਇਹ ਬਿੱਲ ਥੋਪੇ ਨੇ, ਉਹ ਵੇਖੋ, ਕੋਈ ਵੀ ਬੰਦਾ ਕੋਈ ਵੀ ਕੰਮਕਾਰ ਕਰਦਾ, ਆਪਣਾ ਕੋਈ ਬਿਜ਼ਨਸ ਕਰਦਾ ਹੈ ਤੇ ਉਹਦਾ ਰੇਟ ਆਪਣਾ ਹੁੰਦਾ ਹੈ। ਆਪਾਂ ਜਾ ਕੇ ਪੁੱਛਦੇ ਹਾਂ ਕਿ ਇਹ ਚੀਜ਼ ਸਾਨੂੰ ਤੁਸੀਂ ਕਿੰਨੇ ਨੂੰ ਦਓਗੇ ਤੇ ਉਹ ਆਪਣਾ ਰੇਟ ਤੈਅ ਕਰਦਾ। ਪਰ ਕਿਸੇ ਦੀ ਇੰਨੀ ਕੀਤੀ ਜਿਹੜੀ ਮਿਹਨਤ ਆ, ਸਭ ਤੋਂ ਔਖੀ ਆ ਖੇਤੀ, ਕਿਸਾਨੀ ਕਰਨੀ। ਜਿਹੜੇ ਕਿਸਾਨ ਵੀਰ ਨੇ, ਜਿਹੜੇ ਕਿਸਾਨੀ ਨਾਲ ਜੁੜੇ ਨੇ, ਉਹਨਾਂ ਨੂੰ ਪਤਾ ਹੈ ਕਿ ਇਹ ਕਿੰਨਾ ਔਖਾ ਤੇ ਕਿੰਨਾ ਮੁਸ਼ੱਕਤ ਵਾਲਾ ਕੰਮ ਹੈ। ਪਰ ਉਹਦੇ ਤੇ ਕੋਈ ਆਪਣਾ ਜਿਹੜਾ ਰੇਟ ਤੈਅ ਕਰਕੇ ਉਹਦੇ ਤੇ ਲਾਗੂ ਕਰ ਦੇਣਾ, ਇਹ ਇੱਕ ਬਹੁਤ ਵੱਡੀ ਬੇਇਨਸਾਫੀ ਹੈ। ਤੇ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਇਹ ਇਕੱਲਾ ਕਿਸਾਨ ਦਾ ਹੀ ਮੁੱਦਾ ਨਹੀਂ ਹੈ ਕਿ ਕਿਸਾਨਾਂ ਨੂੰ ਇਹਦੇ ਲਈ ਇਕਜੁੱਟ ਹੋਣਾ ਚਾਹੀਦਾ। ਸਗੋਂ ਕੋਈ ਵੀ ਜਿਹੜੇ ਵੀ ਵਪਾਰ ਨਾਲ ਜੁੜਿਆ, ਇਹਦਾ ਜਿਹੜਾ ਅਸਰ ਆ, ਕਿਉਂਕਿ ਜੇ ਖੇਤੀ ਆਪਣੀ ਥੱਲੇ ਜਾਂਦੀ, ਡਾਊਨ ਜਾਂਦੀ ਹੈ, ਤੇ ਸਾਰੇ ਹੀ ਜਿਹੜਾ ਸਾਡਾ ਬਾਜ਼ਾਰ ਹੈ, ਸਾਡੀ ਮਾਰਕੀਟ ਹੈ, ਸਾਰਿਆਂ ਤੇ ਅਸਰ ਪੈਂਦਾ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਕਿਸਾਨ ਵੀਰਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਹੈ। ਤੇ ਜਿਹੜੇ ਕਿਸਾਨ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਜਿਨ੍ਹਾਂ ਤੇ ਖਾਸ ਕਰਕੇ ਇਹ ਜਿਹੜਾ ਵਾ ਬੇਇਨਸਾਫੀ ਜਿਨ੍ਹਾਂ ਨਾਲ ਹੋ ਰਹੀ ਹੈ, ਜਿਹੜੇ ਪੂਰੇ ਭਾਰਤ ਦੇ ਕਿਸਾਨ ਨੇ, ਸਾਰਿਆਂ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ। ਤੇ ਦੂਸਰਾ ਜਿਹੜਾ ਇਸ ਜੱਦੋਜਹਿਦ ਦੇ ਵਿੱਚ ਜਿਹੜਾ ਜਾਨੀ ਮਾਲੀ ਨੁਕਸਾਨ ਹੋ ਰਿਹਾ, ਪਿਛਲੇ ਸੰਘਰਸ਼ ਵਿੱਚ ਵੀ ਕਿੰਨੇ ਕਿਸਾਨਾਂ ਦੀ ਜਾਨ ਗਈ, ਕਿੰਨਾ ਉਹਨਾਂ ਦਾ ਮਾਲੀ ਨੁਕਸਾਨ ਹੋਇਆ। ਹੁਣ ਵੀ ਆਪਾਂ ਹੁਣੇ ਹੁਣੇ ਸਾਡੇ ਵੀਰ ਸ਼ੁਭਕਰਮਨ ਸਿੰਘ ਜਿਹੜੇ ਚੜ੍ਹਾਈ ਕਰ ਗਏ ਨੇ, ਅਸੀਂ ਉਹਨਾਂ ਵਾਸਤੇ ਅਰਦਾਸ ਵੀ ਕਰਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਉਹ ਕਿਸਾਨੀ ਸੰਘਰਸ਼ ਦੇ ਦੌਰਾਨ ਉਹ ਸ਼ਹਾਦਤ ਦੇ ਗਏ ਆ, ਸਤਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਡਟ ਕੇ ਇਹਨਾਂ ਕਿਸਾਨ ਵੀਰਾਂ ਦਾ ਸਾਥ ਦੇਣਾ ਚਾਹੀਦਾ ਹੈ, ਸਾਰਿਆਂ ਨੂੰ ਦਰਦ ਰੱਖਣਾ ਚਾਹੀਦਾ ਹੈ। ਜਿੱਥੇ ਸਾਰੇ ਹੀ ਬਹੁਤ ਉਹਨਾਂ ਨਾਲ ਦਰਦ ਰੱਖ ਰਹੇ ਨੇ। ਅੱਜ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਕੀਰਤਨੀਏ ਜਿਹੜੇ ਆ ਸਮੁੱਚੇ ਇੱਥੇ ਪਹੁੰਚੇ ਨੇ, ਕੁਝ ਕੁ ਸਿੰਘ ਸਾਡੇ ਡਿਊਟੀਆਂ ਤੇ ਨੇ, ਸਾਰਿਆਂ ਦਾ ਇਕੱਤਰ ਹੋਣਾ ਸੰਭਵ ਨਹੀਂ ਹੁੰਦਾ ਇੱਕ ਟਾਈਮ ਤੇ, ਪਰ ਸਾਰੇ ਹੀ ਅਸੀਂ ਸ਼੍ਰੋਮਣੀ ਰਾਗੀ ਸਭਾ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸਾਰੇ ਹੀ ਕੀਰਤਨੀਏ ਸਿੰਘ ਜਿਹੜੇ ਆ, ਅਸੀਂ ਇਹ ਸਰਕਾਰ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਜਿਹੜੇ ਕੀਤੇ ਵਾਅਦੇ ਸੀ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ।
ਮਨਸ਼ਾ ਸਰਕਾਰ ਦੀ ਸਾਰਿਆਂ ਨੂੰ ਸਪਸ਼ਟ ਹੈ ਕਿ ਸੰਵਿਧਾਨਿਕ ਤੌਰ ਤੇ ਹਰ ਇੱਕ ਨੂੰ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਹੱਕਾਂ ਦੇ ਲਈ, ਆਪਣੇ ਅਧਿਕਾਰਾਂ ਦੇ ਲਈ ਸ਼ਾਂਤਮਈ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਸਕਦਾ ਹੈ, ਧਰਨਾ ਦੇ ਸਕਦਾ ਹੈ, ਰੋਸ ਜਿਹੜਾ ਉਹ ਕਰ ਸਕਦਾ ਹੈ। ਪਰ ਜਿਹੜਾ ਸਰਕਾਰ ਵੱਲੋਂ ਤਾਨਾਸ਼ਾਹੀ ਰਵੱਈਆ ਅਪਣਾਇਆ ਗਿਆ ਹੈ, ਉਹ ਬਹੁਤ ਹੀ ਮੰਦਭਾਗਾ ਹੈ। ਇਹ ਮੌਲਿਕ ਅਧਿਕਾਰਾਂ ਦੀ ਜਿਹੜੀ ਹੈ ਉਹ ਉਲੰਘਣਾ ਹੈ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਜਿਹੜੀ ਸਰਕਾਰ ਕਰ ਰਹੀ ਹੈ। ਤੇ ਆਪਣੇ ਹੀ ਦੇਸ਼ ਦੇ ਨਾਗਰਿਕਾਂ ਤੇ ਪੈਲਟ ਗੰਨਾਂ ਦੇ ਨਾਲ ਗੋਲੀਬਾਰੀ ਕਰਨੀ ਤੇ ਜਿਹੜੇ ਹਥਿਆਰ ਜਿਹੜੇ ਪਾਬੰਦੀਸ਼ੁਦਾ ਨੇ ਉਹਨਾਂ ਦੀ ਵਰਤੋਂ ਕਰਕੇ ਤੇ ਇਸ ਰੋਸ ਪ੍ਰਦਰਸ਼ਨ ਨੂੰ ਜਿਹੜਾ ਹੈ ਉਹ ਅਣਮਨੁੱਖੀ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕਰਨਾ ਸਰਕਾਰ ਵੱਲੋਂ, ਇਹ ਬਹੁਤ ਹੀ ਨਿੰਦਣਯੋਗ ਹੈ। ਤੇ ਇਹ ਅਸੀਂ ਕਹਿਣਾ ਚਾਹਾਂਗੇ ਆਪਣੇ ਸਾਰੇ ਹੀ ਸਮੁੱਚੇ ਹੀ ਭਾਈਚਾਰੇ ਨੂੰ, ਜਿੰਨਾ ਵੀ ਕਿਸਾਨੀ ਦੇ ਨਾਲ ਸੰਬੰਧਿਤ ਹੈ, ਵਪਾਰ ਦੇ ਨਾਲ ਸੰਬੰਧਿਤ ਹੈ, ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ, ਕਿਉਂਕਿ ਜਿਵੇਂ ਭਾਈ ਸਾਹਿਬ ਜੀ ਨੇ ਦੱਸਿਆ ਹੈ ਕਿ ਕਿਸਾਨੀ ਕੇਵਲ ਕਿਸਾਨ ਨਾਲ ਜੁੜਿਆ ਹੋਇਆ ਜਿਹੜਾ ਹੈ ਉਹ ਕਿੱਤਾ ਨਹੀਂ ਹੈ। ਕਿਸਾਨੀ ਜਿਹੜੀ ਉਹ ਸਾਡੇ ਦੇਸ਼ ਦੀ ਜਿਹੜੀ ਉਹ ਰੀੜ੍ਹ ਦੀ ਹੱਡੀ ਹੈ। ਉਹ ਆਰਥਿਕਤਾ ਨੂੰ ਜਿਹੜੀ ਹੈ ਕਿਸਾਨੀ ਜਿਹੜੀ ਹੈ ਉਹ ਉੱਪਰ ਲੈ ਕੇ ਜਾਂਦੀ ਹੈ ਤੇ ਜੇ ਕਿਸਾਨੀ ਥੱਲੇ ਚਲੀ ਜਾਵੇ ਤੇ ਆਰਥਿਕਤਾ ਨੂੰ ਜਿਹੜਾ ਵੱਡਾ ਧੱਕਾ ਲੱਗਦਾ ਹੈ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਐਮਐਸਪੀ ਜਿਹੜਾ ਮੁੱਖ ਮੁੱਦਾ ਹੈ, ਇਸ ਵਾਰ ਐਮਐਸਪੀ ਨੂੰ ਜ਼ਰੂਰ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਕਿਸਾਨ ਬੜੀ ਮਿਹਨਤ ਕਰਕੇ, ਬੜਾ ਖਰਚਾ ਕਰਕੇ, ਬੜੀਆਂ ਮਹਿੰਗੀਆਂ ਮਸ਼ੀਨਾਂ ਖਰੀਦ ਕੇ ਇਹਨਾਂ ਫਸਲਾਂ ਨੂੰ ਪਾਲਦਾ ਹੈ ਤੇ ਜੇਕਰ ਉਹਨੂੰ ਉਹਦਾ ਮੁੱਲ ਹੀ ਪੂਰਾ ਨਹੀਂ ਮਿਲਦਾ ਤਾਂ ਬੜੀ ਮੰਦਭਾਗੀ ਗੱਲ ਹੁੰਦੀ ਹੈ ਕਿ ਕਿਉਂਕਿ ਜਿਸ ਦੀ ਮਿਹਨਤ ਦਾ ਉਹਨੂੰ ਮੁੱਲ ਨਾ ਮਿਲੇ ਤੇ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਜਿਹੜਾ ਹੈ ਉਹਦੇ ਲਈ ਮੁਸ਼ਕਲ ਹੋ ਜਾਂਦਾ ਹੈ। ਸੋ ਕਿਸਾਨ ਦੇ ਨਾਲ ਜਿੰਨੇ ਵੀ ਜੁੜੇ ਮੁੱਦੇ ਨੇ, ਸਰਕਾਰ ਨੂੰ ਛੇਤੀ ਤੋਂ ਛੇਤੀ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਤੇ ਸਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੀਦਾ ਹੈ ਕਿ ਅਸੀਂ ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਹੋਏ ਆ। ਜਿੰਨੇ ਵੀ ਵਪਾਰੀ ਨੇ, ਜਿੰਨੇ ਵੀ ਲੋਕ ਨੇ, ਟਰਾਂਸਪੋਰਟਰ ਨੇ, ਉਹ ਫਸਲਾਂ ਲੈ ਕੇ ਇੱਧਰ ਉੱਧਰ ਜਾਂਦੇ ਨੇ, ਸਾਰੇ ਹੀ ਕਿਸਾਨੀ ਦੇ ਨਾਲ ਜੁੜੇ ਨੇ ਤੇ ਸਾਨੂੰ ਸਾਰਿਆਂ ਨੂੰ ਹੀ ਇਸ ਪ੍ਰਦਰਸ਼ਨ ਦਾ, ਇਸ ਧਰਨੇ ਦਾ ਜਿਹੜਾ ਹੈ, ਇਹ ਹੱਕੀ ਮੰਗਾਂ ਦਾ ਜਿਹੜਾ ਹੈ ਉਹ ਜਾਇਜ਼ ਢੰਗ ਦੇ ਨਾਲ ਸਮਰਥਨ ਕਰਨਾ ਚਾਹੀਦਾ ਹੈ ਤੇ ਉਹਨਾਂ ਦੇ ਨਾਲ ਖੜੇ ਹੋਣਾ ਚਾਹੀਦਾ ਹੈ।